ਤੈਨੂੰ ਅਸੀਂ ਆਪਣੇ ਪਿੰਡ ਦਾ ਵੀਰ ਮੰਨਦੇ ਸੀ।
ਹੈਲੋ,
ਹੁਣ ਤੇਰੀ ਮਰਜ਼ੀ ਆਉਣਾ ਨਾ ਆਉਣਾ ਤੇਰੀ ਮਰਜ਼ੀ ਆ।
ਹੈਲੋ, ਮੁੰਡੇ ਕੌਡੀ ਖੇਡਣ ਵੀ ਖੇਡਣ ਵਿੱਚ ਅਖਾੜਿਆਂ ਆ ਕੇ, ਚਿਹਰੇ ਫੱਬਦੇ ਸ਼ੇਰਾਂ ਦੇ ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ, ਦੁਨੀਆ ਪਹੁੰਚੀ ਜਾਂਦੀ ਏ ਦੂਰੋਂ ਨੇੜਿਓਂ ਹੁੰਬ ਹੰਭਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਵੀ ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਲਓ ਦਰਸ਼ਕ ਵੀਰੋ, ਨਜ਼ਾਰਾ ਆਉਣਾ ਇਸ ਮੈਚ ਦੇ ਵਿੱਚ ਪੂਰਾ। ਲਓ ਇਹ ਪਹਿਲਾ ਪੁਆਇੰਟ ਵੇਖਦੇ ਵੀ ਇਸ ਧਾਵੀ ਦਾ, ਨਿੰਦੂ ਦਾ, ਜਿਹੜਾ ਹਿੱਸੇ ਜੁੜਦਾ ਹੋਇਆ।
ਵੀਰ ਜੀ ਹਜ਼ਾਰ ਰੁਪਏ ਦਾ ਹੈ ਆਸਟ੍ਰੇਲੀਆ ਵਾਲੇ ਕੁਲਜੀਤ ਵੱਲੋਂ ਤੇ ਧਰਮਿੰਦਰ ਸਿੰਘ ਪੰਜ ਰੋਣੋ ਕੋਲੋਂ ਹਜ਼ਾਰ ਰੁਪਏ ਨਿੰਦੂ ਨੂੰ।
ਠੀਕ ਹੈ ਜੀ। ਅਗਲੀ ਕਬੱਡੀ ਪਾਉਣ ਦੇ ਲਈ ਸਿਕੰਦਰ ਸਿੰਘ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਇਹ ਨੌਜਵਾਨ। ਲਓ ਇਸ਼ਾਰਾ ਅਪੀਲ ਕਰ ਰਿਹਾ ਹੈ ਡਬਲ ਟੱਚ ਟੱਚ ਦੀ, ਔਰ ਪੰਮੇ ਉਹਨਾਂ ਨੇ ਇਸ਼ਾਰਾ ਵੀ ਕਰ ਦਿੱਤਾ ਵੀ ਪੁਆਇੰਟ ਜਿਹੜਾ ਸਿਕੰਦਰ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਰਦਾਰ ਸੁਰਜੀਤ ਸਿੰਘ ਜੀ ਛੋਟੇ ਖੰਨੇ ਵਾਲੇ, ਉਹਨਾਂ ਦੀ ਤਰਫੋਂ ਜਿੰਨੇ ਵੀ ਜਾਫੀ ਜੱਫੇ ਲਾਉਣਗੇ ਹਰ ਜੱਫੇ ਦੇ ਲਈ ਦੋ ਦੋ ਸੌ ਰੁਪਈਆ ਜਿਹੜਾ ਮਾਣ ਦੇ ਵਜੋਂ ਦਿੱਤਾ ਜਾਵੇਗਾ। ਲਾ ਲਸਾੜੇ ਪਿੰਡ ਦਾ ਬੱਬੂ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਇਹ ਖਿਡਾਰੀ ਮੈਦਾਨ ਦੇ ਵਿੱਚ ਵਾਧਾ ਹੋਇਆ। ਕੰਗਰਾਲੇ ਜੇ ਬਾਲ ਨੇ, ਛੇ ਫੁੱਟ ਕੱਦ ਹੈ, ਅਠਾਸੀ ਕਿਲੋ ਭਾਰ ਹੈ, ਗੱਜ ਚੌੜੀ ਛਾਤੀ ਹੈ। ਦੁਨੀਆ ਆਸ਼ਿਸ਼ ਕਰ ਉੱਠਦੀ ਇਸ ਨੌਜਵਾਨ ਦੀ ਖੇਡ ਨੂੰ ਦੇਖਦੇ ਹੈ। ਡੌਲੇ ਤੇ ਖੰਡਵਾਇਆ ਹੋਇਆ ਬੱਬਰ ਸ਼ੇਰ ਧਿਆਨ ਸਿਆ ਘੂਰੀਆਂ ਵੱਟ ਰਿਹਾ ਹੈ, ਪਰ ਧਿਆਨਾ ਬੜਾ ਪ੍ਰਸਿੱਧ ਖਿਡਾਰੀ ਹੈ। ਲਾ ਹੁਣ ਵੇਖਦੇ ਵੀ ਇਹ ਪੁਆਇੰਟ ਇਸ ਸਮੇਂ ਬੱਬੂ ਦੇ ਹਿੱਸੇ ਜੁੜਦਾ ਹੋਇਆ। ਦੁਨੀਆ ਕਾਇਲ ਹੈ, ਭੰਗੜੇ ਪਾਉਂਦਾ, ਨੱਚਦਾ ਟੱਪਦਾ ਇਸ ਸਮੇਂ ਨੌਜਵਾਨ ਵੇਖਦੇ ਵੀ ਆਪਣੀ ਟੀਮ ਦੇ ਹਿੱਸੇ ਕੰਕ ਦਾ ਵਾਧਾ ਕਰਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਇਸ ਵੇਲੇ ਸਾਹਮਣੇ ਦੇ ਰੰਗ ਦਾ ਇਹ ਹੋਣਹਾਰ ਖਿਡਾਰੀ ਦੌਲਤ ਨਾਮ ਇਸ ਖਿਡਾਰੀ ਦਾ, ਅਲਕੜਾ ਪਿੰਡ ਹੈ। ਲਓ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਪ੍ਰਿੰਸੀਪਲ ਸੈਂਬਰ ਸਿੰਘ ਜੀ ਦਾ ਪੇਂਡੂ ਇਸ ਸਮੇਂ। ਬੱਲੇ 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 ਬਾਬਲੇ ਹਾਰੇ ਜਾਈਏ। ਵਾਹ, ਸਵਾਦ ਆ ਗਿਆ। ਬੜੇ ਤਾਕੜੇ ਮੈਚ ਇਸ ਭੈਣੀ ਵੜਿੰਗ ਦੇ ਨੋਨੇ ਦੇ, ਭਾਵੇਂ ਉਹ ਵਿਦੇਸ਼ਾਂ ਦੀ ਧਰਤੀ ਤੇ ਨੇ ਜਾਂ ਤੁਹਾਡੇ ਪਿੰਡਾਂ ਦੇ ਮੈਚਾਂ ਦੀ ਗੱਲ ਹੈ। ਲਓ ਉਧਰੋਂ ਦਰਸ਼ਨ ਫਿਰ ਇਸ ਸਮੇਂ ਲੱਤੀ ਲੱਗਿਆ ਹੋਇਆ, ਨਿੰਦੂ ਨੂੰ ਡੱਕਣ ਦੀ ਕੋਸ਼ਿਸ਼, ਪੈ ਗਿਆ ਲੱਕ ਨੂੰ ਲਪੇਟਾ। ਲਓ ਪਰ ਪੁਆਇੰਟ ਵੇਖਦੇ ਵੀ ਨਿੰਦੂ ਇਸ ਸਮੇਂ ਲਸਾੜੇ ਵਾਲਾ ਨੌਜਵਾਨ ਖਿਡਾਰੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਵਾਦ ਆ ਗਿਆ ਕਿ ਦੁੱਧ ਮੱਖਣਾ ਦੇ ਨਾਲ ਪਾਲੇ ਨੇ ਸਰੀਰ ਯਾਰੋ, ਦੁੱਧ ਮੱਖਣਾ ਦੇ ਨਾਲ ਪਾਲੇ ਨੇ ਸਰੀਰ ਯਾਰੋ। ਵਾਕਈ ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਰਾਜ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਕੋਈ ਕਹਿੰਦੇ ਵੀ ਪਿਆਰ ਦੇ ਨਾਲ ਝੋਟ ਆਖਦਾ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਵੱਖਰੀ ਜੀ ਕਢਵਾਈ ਕਰਵਾਈ ਹੀ ਡੌਲੇ ਤੇ ਨੌਜਵਾਨ ਨੇ। ਗੋਰਾ ਨਿਸ਼ੋ ਰੰਗ ਹੈ, ਗੱਜ ਚੌੜੀ ਛਾਤੀ ਹੈ। ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਭੈਣੀ ਬੜਿੰਗ ਦਾ nona, ਟੱਕਰ ਹੋ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ ਕੇ, ਥੰਮ ਵਰਗੀਆਂ ਛਾਤੀਆਂ ਨੇ, ਖੜ ਕੇ ਵਿੱਚ ਪਾੜੇ ਦੇ ਅੜ ਕੇ, ਟੱਕਰ ਹੋ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ ਕੇ, ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ ਕੇ। ਲਓ ਪੁਆਇੰਟ ਰਾਜ ਦਾ, ਪੁਆਇੰਟ ਰਾਜ ਦਾ। ਲੈ ਵੀ ਹੈਪੀ ਕਾਕੇ ਨੇ ਵੀ ਖੜ ਕੇ ਵੇਖਿਆ ਵੀ ਜਦ ਇਹੋ ਜਿਹੇ ਸ਼ੇਰ ਨਾਲ ਹੱਥ ਜੋੜਨ ਫਿਰ ਕਿੰਜ ਬਚਣਾ, ਕਿੰਜ ਬਚਾ ਕਰਨਾ ਆਪਣਾ। ਲਓ ਸਾਹਮਣੇ ਵੇਖਦੇ ਵੀ ਅਗਲੀ ਕਬੱਡੀ ਪਾਉਣ ਦੇ ਲਈ ਬੱਬੂ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ। ਬਾਬਲੇ ਹਾਰੇ ਜਾਈਏ। ਲੈ ਵੀ ਧਿਆਨ ਸੇ ਕਰਖਾਂ ਗੱਲ ਜੱਫੇ ਦੀ, ਔਰ ਇਸ਼ਾਰਾ ਕੀ ਹੁੰਦਾ ਹੈ ਕਿ ਨੱਚਦਾ ਟੱਪਦਾ ਉਸ ਸਮੇਂ ਬੱਬੂ ਫਿਰ ਵੇਖਦੇ ਵੀ ਆਪਣੀ ਟੀਮ ਦੇ ਹਿੱਸੇ ਕੰਕ ਦਾ ਹੋਰ ਵਾਧਾ ਕਰਦਾ ਹੋਇਆ।
ਗੁਰਪ੍ਰੀਤ ਜੀ।
ਹਾਂਜੀ ਹਾਂਜੀ।
ਰੈਫਰੀ ਦਾ ਫੈਸਲਾ ਦਿੜਬੇ, ਰੌਲਾ ਨਾ ਪਾਓ ਬਸ। ਗੁਰਪ੍ਰੀਤ ਜੀ ਉੱਧਰ ਕਰ ਦਿਓ, ਰੌਲਾ ਸਵੇਰ ਦਾ ਨਹੀਂ ਪਿਆ, ਰੈਫਰੀ ਦਾ ਫੈਸਲਾ ਟਾਲਾ ਜੋ ਵੀ ਹੋ ਗਿਆ। ਦਿੜਬੇ ਵਾਲੇ ਬੱਬੂ ਦੋਹੇ ਕੱਟ ਦਾਂਗੇ, ਦੋਹੇ ਧਿਆਨ ਰੱਖਿਓ, ਦੋਹੇ ਕੱਟਾਂਗੇ ਦੋਹੇ। ਜੇ ਕਿਸੇ ਨੇ ਵੀ ਰੈਫਰੀ ਨੂੰ ਮਾੜਾ ਜਿਹਾ ਹੋਏ ਵੀ ਕਹਿੰਦਾ ਦੋਹੇ ਟੀਮਾਂ ਕੱਟਾਂਗੇ, ਧਿਆਨ ਰੱਖਿਓ ਧਿਆਨ। ਰੈਫਰੀ ਸਵੇਰ ਦੇ ਰੈਫਰੀ ਕਰਦੇ। ਜਰਾ ਅਗਲੀ ਰੇਡ ਪਾਓ ਪੰਮੇ, ਰੇਡ ਪਾਓ। ਦੋ ਸਕਿੰਟ, ਦੋ ਸਕਿੰਟ ਦਿਓ, ਦੋ ਸਕਿੰਟ। ਕਬੱਡੀ ਦੇ ਇਹਨਾਂ ਨੂੰ ਅਸੂਲ ਸਿਖਾ ਦਿਓ। ਜੇ ਬੱਬੂ ਚਲੋ ਕੌਡੀ, ਬੱਬੂ ਲਸਾੜੇ ਵਾਲੇ ਅਗਲੀ ਕੌਡੀ ਪਾਓ ਜੇ ਨਹੀਂ ਆਉਂਦੇ ਹੋ। ਲਸਾੜੇ ਵਾਲੇ ਆਪਣੀ ਅਗਲੀ ਕੌਡੀ ਪਾਓ ਜੇ ਨਹੀਂ ਆਉਂਦੇ ਦਿੜਬੇ ਵਾਲੇ। ਲਸਾੜੇ ਵਾਲੇ ਕੌਡੀ ਪਾਓ, ਤੁਹਾਨੂੰ ਕਹਿੰਦੇ ਯਾਰ, ਲਸਾੜੇ ਵਾਲੇ ਕੌਡੀ ਪਾਓ ਅਗਲੀ।
ਸਰਦਾਰ ਅਮਰੀਕ ਸਿੰਘ ਜੀ, ਆਪਾਂ ਜਲਦੀ ਦੇ ਨਾਲ ਹੀ ਮੈਚ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਥੋੜੀ ਨੋਕ ਝੋਕ ਹੈ ਜਿਹੜੀ ਕਿਸ ਗੱਲ ਕਰਕੇ ਹੋਈ ਹੈ, ਮੈਂ ਦਰਸ਼ਕ ਵੀਰਾਂ ਨੂੰ ਥੋੜੀ ਸਾਂਝੀ ਕਰ ਲਵਾਂ। ਉਹ ਕਹਿੰਦੇ ਨੇ ਵੀ ਟੱਚ ਨਹੀਂ ਹੋਇਆ, ਬੱਬੂ ਕਹਿੰਦਾ ਵੀ ਮੈਂ ਟੱਚ ਕੀਤਾ, ਸਹੁੰ ਜਿਹੜੀ ਦੋਨੋਂ ਖਿਡਾਰੀ ਖਾ ਗਏ ਨੇ। ਇਸ ਲਈ ਇਹ ਤੇ ਹੌਲੀ ਹੌਲੀ ਸਿਸਟਮ ਬਣੇਗਾ, ਕਦੀ ਲੀਗ ਦੇ ਮੈਚਾਂ ਦੇ ਵਾਂਗ ਅਸੀਂ ਵੀ ਰੀਪਲੇ ਕਰਕੇ ਜਿਹੜਾ ਮੈਚ ਤੁਹਾਡਾ ਵੇਖ ਸਕਾਂਗੇ। ਲਓ ਸਿਕੰਦਰ ਸਿੰਘ ਮਾੜੀ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਬੈਰੋ ਕਹਿੰਦੇ ਧਾਨੇ ਉਹਨਾਂ ਦਾ ਬੜਾ ਪਿਆਰ ਹੈ ਇਸ ਨੌਜਵਾਨ ਖਿਡਾਰੀ ਦਾ। ਲਓ ਲੱਗੇ ਹੋਏ ਜੱਫੇ ਦੇ ਵਿੱਚ ਹੁਣ ਵੇਖਦੇ ਵੀ ਆਹ ਪੁਆਇੰਟ ਇਸ ਸਮੇਂ ਫਿਰ ਲਸਾੜੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਲਾਲਾ ਲਸਾੜੇ ਪਿੰਡ ਦਾ ਲਾ ਜੱਫਾ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਸਰਦਾਰ ਸੁਰਜੀਤ ਸਿੰਘ ਜੀ ਛੋਟੇ ਖੰਨੇ ਵਾਲੇ ਦੋ ਸੌ ਰੁਪਇਆ ਇਸ ਲਾਲੇ ਦੇ ਲਈ ਮਾਣ ਸਨਮਾਨ ਜਿਹੜਾ ਪੁੱਜਦਾ ਕਰ ਰਹੇ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਨਿੰਦੂ ਅਗਲੀ ਕਬੱਡੀ ਪਾਉਣ ਲਈ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ। ਲੰਮਾ ਕੱਦ ਹੈ, ਸਰੂ ਵਰਗੀ ਜਵਾਨੀ ਹੈ, ਸਿੱਖੀ ਬਾਬੇ ਦੀ ਮਿਹਰ ਹੈ। ਲਾ ਹੁਣ ਵੇਖਦੇ ਵੀ ਹਲਕਾ ਜਿਹਾ ਝੁਕਾਇਆ ਨੌਜਵਾਨ ਨੇ ਸਰੀਰ ਨੂੰ। ਲਓ ਹੋਸ਼ ਜੋਸ਼ ਦੀ ਖੇਡ ਕਬੱਡੀ ਕਿ ਨਿਰੇ ਜ਼ੋਰ ਵਾਲੇ ਨੂੰ ਤੇ ਜਾਫੀ ਢਾਈ ਜਾਂਦੇ ਨੇ। ਲਓ ਬਾਜ ਵਰਗੀ ਅੱਖ ਔਰ ਸਾਹਮਣੇ ਵੇਖਦੇ ਵੀ ਨਾਗ ਵਰਗਾ ਲਪੇਟਾ। ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਅਲਕੜੇ ਵਾਲਾ ਨੌਜਵਾਨ ਖਿਡਾਰੀ ਜੌਲੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ, ਡੌਲੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਇਹ ਨੌਜਵਾਨ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਲਾਲਾ, ਨਾਲ ਹੀ ਕਹਿੰਦੇ ਵੀ ਮਨਜਿੰਦਰ ਦੀ ਗੱਲ ਜਾਂ ਫਿਰ ਭੈਣੀ ਬੜਿੰਗ ਦੇ ਨੋਨੇ ਦੀ। ਲਓ ਸਾਹਮਣੇ ਵੱਜਿਆ ਧੱਕਾ ਔਰ ਇਸ਼ਾਰਾ ਪੰਮੇ ਦਾ ਕਿ ਪੁਆਇੰਟ ਇਸ ਸਮੇਂ ਇਸ ਧਾਵੀ ਦੇ ਹਿੱਸੇ ਜੁੜਦਾ ਹੋਇਆ। ਕਿਹੜਾ ਅੱਜ ਵੇਖਦੇ ਵੀ ਉੱਡ ਉੱਡ ਪਾਉਂਦਾ ਏ ਕਬੱਡੀਆਂ, ਕਿਹੜਾ ਹੋ ਕੇ ਜਾਫੀ ਯਾਰੋ ਮੂਹਰੇ ਹੋ ਕੇ ਘੇਰੂਗਾ, ਲੱਗ ਜੂਗਾ ਪਤਾ ਨਵੇਂ ਪਿੰਡੀਏ ਭਿੰਦਰ ਵਾਂਗ ਛਾਪ ਕਿਹੜਾ ਛੱਡੂ ਮੈਦਾਨ ਦੇ ਵਿੱਚ, ਕਿਹੜਾ ਭੀਮੇ ਵਾਂਗੂ ਵੇਰ ਵੇਰ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਜੂਗਾ। ਸਾਹਮਣੇ ਵੇਖਦੇ ਵੀ ਰਣ ਸਿੰਘ, ਦੁਨੀਆ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਧਿਆਨ ਸਿੰਘ ਨੇ ਕੋਸ਼ਿਸ਼ ਕੀਤੀ ਹੈ। ਲਓ ਹੁਣ ਵੇਖਦੇ ਵੀ ਪਹਿਲੇ ਹੱਲਾ ਬੋਲਦਾ ਜਿਹੜਾ ਜਿੱਤ ਯਾਰ ਉਸ ਦੀ ਹੁੰਦੀ ਹੈ, ਕਿ ਪਹਿਲੇ ਹੱਲਾ ਬੋਲਦਾ ਯਾਰੋ ਜਿਹੜਾ ਜਿੱਤ ਉਸ ਦੀ ਹੁੰਦੀ ਹੈ। ਬੱਬੂ ਫਿਰ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਲਈ ਇਸ ਸਮੇਂ ਫਿਰ ਮੈਦਾਨ ਦੇ ਵਿੱਚ ਰਾਜ ਝੋਟ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਲਓ ਸਾਹਮਣੇ ਪਈ ਕਬੱਡੀ ਨੌਜਵਾਨ ਦੀ, ਬਾਬਲੇ ਹਾਰੇ ਜਾਈਏ ਕਿ ਨਾਲ ਨਾਲ ਮੈਂ ਟੁਰਾਂ ਨਾਲ ਟੁਰੇ ਪਰਛਾਵਾਂ ਨਹੀਂ ਜਿੰਦੇ ਮੇਰੀ। ਦੁਧੀਆ ਰੰਗ ਦੀ ਰੋਸ਼ਨੀ ਦੇ ਕਾਰਨ ਪਰਛਾਵੇਂ ਵੀ ਨਾਲ ਨਾਲ ਅੱਗੇ ਪਿੱਛੇ ਹਟ ਰਹੇ ਨੇ। ਲਾ ਬੜਾ ਵਧੀਆ ਪ੍ਰਬੰਧ ਇੱਕ ਵਾਰੀ ਫਿਰ ਤੋਂ ਸਰਦਾਰ ਹਰਿੰਦਰ ਸਿੰਘ ਜੀ ਉਹਨਾਂ ਨੂੰ, ਅਮਰੀਕ ਸਿੰਘ ਜੀ ਉਹਨਾਂ ਨੂੰ, ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ ਸਾਹਿਬ, ਸਮੁੱਚੇ ਤੁਹਾਡੇ ਕਲੱਬ ਨੂੰ ਇੱਕ ਵਾਰੀ ਫਿਰ ਮੁਬਾਰਕਬਾਦ ਹੈ। ਲਓ ਸਾਹਮਣੇ ਵੇਖਦੇ ਵੀ ਇਸ ਸਮੇਂ ਨਿੰਦੂ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਲਓ ਸਾਹਮਣੇ ਫਿਰ ਕੋਸ਼ਿਸ਼ ਨਾ ਹੋ ਜਾਂਦੀ ਕਿ ਚੱਕੀਆਂ ਦੇ ਪੁੜ ਵਰਗੀਆਂ ਹਿੱਕਾਂ ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ। ਦੇਵੀ ਦਿਆਲ ਪ੍ਰੀਤਾ ਘੋਗਾ ਸ਼ੰਕਰ ਪਿੰਡ ਦਾ ਵੀ, ਬੋਲਾ ਤੋਖੀ ਦੇ ਵੱਟਾ ਵੀ ਪੂਰੀ ਹਿੰਡ ਦਾ ਸੀ। ਪਹਿਲੇ ਸਮਿਆਂ ਦੇ ਵਿੱਚ ਨਾ ਆਉਂਦੇ ਇਹਨਾਂ ਸਟਾਰਾਂ ਦੇ ਕਿ ਖੇਡਣ ਯੋਰਾ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਕਿ ਖੇਡਣ ਯੋਰਾ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਸ਼ੈਲ ਬਣ ਕੇ ਖੇਡਦੇ ਹੋਏ ਕਬੱਡੀ। ਲਓ ਇੱਕ ਪਾਸੇ ਸਿਕੰਦਰ ਸਿੰਘ, ਇੱਕ ਸਿਕੰਦਰ ਮਹਾਨ ਬਾਦਸ਼ਾਹ ਦੀ ਗੱਲ ਹੈ, ਇੱਕ ਆ sikandar mari ਵਾਲਾ ਵੇਖਦੇ ਵੀ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਲਸਾੜੇ ਪਿੰਡ ਦਾ ਬੱਬੂ, ਕਦੀ ਇੰਗਲੈਂਡ ਦੇ ਵਿੱਚ ਜਾ ਕੇ ਗ੍ਰੇਵਜੈਂਡ ਦੀ ਟੀਮ ਦੇ ਲਈ ਖੇਡਿਆ। ਲਓ ਇਸ ਸਮੇਂ ਨੌਜਵਾਨ ਕਹਿੰਦਾ ਵੀ ਮੈਨੂੰ ਟੱਚ ਹੋਇਆ ਇਸ ਲਈ ਤੇ ਮੈਂ ਇਸ਼ਾਰਾ ਦਰਸ਼ਨ ਕਹਿੰਦਾ ਕਰ ਰਿਹਾ ਵੀ ਵਾਕਈ ਟੱਚ ਕੀਤਾ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵੇਖਦੇ ਵੀ ਇਸ ਸਮੇਂ ਡੋਲੀ ਮੈਦਾਨ ਦੇ ਵਿੱਚ ਵਾਧਾ ਹੋਇਆ। ਸਾਂਵਲਾ ਜਿਹਾ ਰੰਗ ਹੈ, ਚਾਰ ਜਾਫੀ ਸਾਹਮਣੇ ਪੂਰੀ ਤਿਆਰੀ ਦੇ ਵਿੱਚ ਨੇ। ਚਾਹੁੰਦੀ ਘੇਰੀ ਯਾਰੋ ਘੁੰਮੇ ਸੁਰ ਤਾਲ ਵਿੱਚ, ਕਿਹੜਾ ਜਾਫੀ ਨਿਕਲ ਕੇ ਇਸ ਨੂੰ ਲੱਗੂ ਗੁਲਜ਼ਾਰ ਵਾਂਗਰਾ, ਕਿਹੜਾ ਚੂਰ ਚੱਕੀਏ ਦੇ ਵਾਂਗ ਟੌਰ ਖਰੀ ਕਰ ਜੂਗਾ। ਲਓ ਜੰਡ ਦੇ ਬਾਜੀ ਵਾਂਗੂ ਗੁੱਟ ਤੋਂ ਫੜ ਕੇ ਕੈਂਚੀ ਕਿਹੜਾ ਜੜ ਜੂਗਾ। ਹੰਦਿਆਂ ਦੇ ਵਿੱਚ ਆ ਕੇ ਟੱਕਰ ਯਾਰੋ ਸ਼ੇਰਾਂ ਦੀ ਹੋ ਗਈ ਹੈ। ਲੋਕੀ ਤਾਈਓ ਤੇ ਹਲਕੀ ਹਲਕੀ ਹੂਟਿੰਗ ਨੇ ਕਰ ਰਹੇ, ਫੁੱਲ ਵਰਗਾ ਕਰਕੇ ਟੱਚ ਯਾਰੋ ਪੈਰ ਦੇ ਨਾਲ, ਇਸ਼ਾਰਾ ਰੈਫਰੀ ਦਾ ਹੁੰਦਾ ਇਸ ਧਾਵੀ ਵੱਲ ਵੀ। ਲਓ ਅਗਲੀ ਕਬੱਡੀ ਪਾਉਣ ਦੇ ਲਈ ਬੱਬੂ ਫਿਰ ਮੈਦਾਨ ਦੇ ਵਿੱਚ ਵਧਣ ਲੱਗੇ। ਪੱਟਾਂ ਉੱਤੇ ਮਾਰ ਥਾਪੀ ਗੁੰਦਮਿਆਂ ਜੇ ਨੌਜਵਾਨ ਨੇ ਹਲਾਰਾ ਸ਼ਰੀਰ ਨੂੰ ਹੈ ਦਿੱਤਾ ਕਿ ਚਾਰ ਜਾਫੀਆਂ ਤੇ ਫਿਰ ਪੌਣੀ ਮੋਰ ਵਰਗੀ ਪੈਲ ਵੀ। ਧਿਆਨ ਸਿੰਘ ਨੇ ਕੀਤੀ ਕੋਸ਼ਿਸ਼ ਪੂਰੀ ਜੋਸ਼ ਹੋਸ਼ ਦੇ ਨਾਲ, ਪਰ ਆਹ ਪੁਆਇੰਟ ਵੇਖਦੇ ਵੀ ਨੱਚਦੇ ਟੱਪਦੇ ਬੱਬੂ ਦੇ ਫਿਰ ਹਿੱਸੇ ਜੁੜਦਾ ਹੋਇਆ। ਸੋਹਣੀ ਖੇਡ ਕਬੱਡੀ, ਬਾ ਬਲਿਹਾਰੇ ਜਾਈਏ ਦੋਨੋਂ ਟੀਮਾਂ ਦੇ ਖਿਡਾਰੀਆਂ ਦੇ। ਲਓ ਅਗਲੀ ਕਬੱਡੀ ਪਾਉਣ ਦੇ ਲਈ ਰਾਜ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ। ਸਰਦਾਰ ਸਰਜੀਤ ਸਿੰਘ ਜੀ ਛੋਟੇ ਖੰਨੇ ਵਾਲੇ, ਸਰਦਾਰ ਸੁੱਚਾ ਸਿੰਘ ਜੀ ਕਹਿੰਦੇ ਵੀ ਹੁਣ ਵੀ ਜਾਫੀ ਜੱਫਾ ਲਾਵੇ ਤੇ ਉਹਦੇ ਲਈ ਦੋ ਸੌ ਰੁਪਏ ਦੇ ਮਾਨ ਸਨਮਾਨ ਜਿਹੜੇ ਹੋਣਗੇ। ਵੱਡੀ ਮਾਇਆ, ਵੱਡੀ ਖਿਡਾਰੀਆਂ ਦੀ ਸੇਵਾ, ਐਜੂਕੇਸ਼ਨ ਦੀ ਸੇਵਾ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਚੇਅਰਮੈਨ ਸਾਹਿਬ, ਮਨ ਪੂਰਾ ਖੁਸ਼ ਹੈ। ਪੰਜ ਸੌ ਰੁਪਇਆ ਅਨਵਰ ਜੀਆਂ ਦੀ ਤਰਫੋਂ, ਫਰਜੁੱਲਾਪੁਰ ਵਾਲਿਆਂ ਦੀ ਤਰਫੋਂ ਬੱਬੂ ਦੀਆਂ ਤਿੰਨ ਕਬੱਡੀਆਂ ਨੇ ਜਿਹੜੀਆਂ ਉਹਨਾਂ ਤੇ ਲਾ ਰਹੇ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਅਗਲੀ ਕਬੱਡੀ ਪਾਉਣ ਦੇ ਲਈ ਨਿੰਦੂ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ। ਸੋਹਣੀ ਖੇਡ ਦਾ ਪ੍ਰਦਰਸ਼ਨ ਯਾਰੋ ਦੋਨੋਂ ਟੀਮਾਂ ਕੀਤਾ। ਚੌਂ ਜਾਫੀਆਂ ਦੇ ਵਿੱਚੋਂ ਹੁਣ ਵੇਖਦੇ ਵੀ ਲਾਖ ਜੱਫਾ ਕਿਹੜਾ ਨੌਜਵਾਨ ਆਪਣਾ ਕਰੂ ਹੌਸਲਾ ਵੱਧ ਕੇ ਘੇਰਨ ਦਾ। ਲਓ ਇਹ ਪੁਆਇੰਟ ਵੇਖਦੇ ਵੀ ਫਿਰ ਇਸ ਨਿੰਦੂ ਨੌਜਵਾਨ ਦੇ ਹਿੱਸੇ ਜੁੜਦਾ ਹੋਇਆ। ਲਓ ਕੁਝ ਪਲ ਬਾਕੀ ਨੇ, ਪਰ ਇਸ਼ਾਰਾ ਹੋ ਰਿਹਾ ਹੈ ਵੀ ਸਮਾਂ ਜਿਹੜਾ ਸਮਾਪਤ ਹੈ ਔਰ ਅੰਕੜਿਆਂ ਦਾ ਵੇਰਵਾ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਵੀ ਕਿੰਨੇ ਕਿੰਨੇ ਪੁਆਇੰਟ ਰਹੇ ਇਸ ਮੈਚ ਦੇ। ਅਗਲੇ ਮੈਚ ਦੀਆਂ ਵੀ ਦੋਨੋਂ ਟੀਮਾਂ ਜਿਹੜੀਆਂ ਮੈਦਾਨ ਦੇ ਵਿੱਚ ਪੁੱਜ ਰਹੀਆਂ ਨੇ।
ਗੁਰਪ੍ਰੀਤ ਜੀ।
ਜੀ ਜੀ।
ਹਜ਼ਾਰ ਰੁਪਇਆ ਨਿੰਦੂ ਦਾ, ਲਸਾੜੇ ਵਾਲਿਆਂ ਦਾ ਅੱਠ ਸੌ ਜਿੱਤੀ ਹੋਈ ਦਾ, ਦੋ ਸੌ ਦਿੜਬੇ ਵਾਲਿਆਂ ਦਾ ਹਾਰਿਆਂ ਦਾ। ਕੋਈ ਵੀ ਟੀ-ਸ਼ਰਟ ਪਾ ਕੇ ਸਾਡੇ ਕੋਲ ਪੈਸੇ ਲੈਣ ਆਇਓ, ਪੈਸੇ ਕੋਈ ਹੋਰ ਲੈ ਜਾਂਦਾ, ਬਾਅਦ ਚ ਖਿਡਾਰੀ ਸਾਡੇ ਕੱਪੜੇ ਪਾੜਦੇ ਨੇ।
ਠੀਕ ਠੀਕ ਅਮਰੀਕ ਸਿੰਘ ਜੀ।
ਜਿਹੜੇ ਸਾਨੂੰ ਅਸੀਂ ਜਾਣਦੇ ਹਾਂ ਖਿਡਾਰੀ ਨੂੰ, ਜਿਹੜਾ ਮੇਨ ਆ ਉਹੀ ਆ, ਬਿਲਕੁਲ ਨਹੀਂ ਕਿਸੇ ਨੂੰ ਦੇਣੇ। ਜਿਹੜਾ ਮੇਨ ਖਿਡਾਰੀ ਆ ਉਹ ਆਇਓ, ਜਿਹੜਾ ਖਾਮ ਖਾ ਖਿਡਾਰੀ ਆ ਅਸੀਂ ਇਹਨੂੰ ਵੀ ਨਹੀਂ ਦੇਣੇ। ਜਿਹਨੇ ਕੌਡੀ ਨਹੀਂ ਪਈ ਪੈਸੇ ਨੂੰ ਕਾਹਦੇ ਦਈਏ, ਚਾਹੇ ਲਸਾੜੇ ਦਾ ਚਾਹੇ ਦਿੜਬੇ ਦਾ, ਜਿਹਨੇ ਕੌਡੀ ਸਮਾਨ ਮਿਹਨਤ ਕਰੀ ਆ ਉਹ ਪੈਸੇ ਲੈ ਕੇ ਜਾਓ।
ਇਸ ਮੈਚ ਦਾ ਜਿਹੜਾ ਰਿਜ਼ਲਟ ਹੈ, ਦਿੜਬੇ ਦੇ ਪੁਆਇੰਟ ਨੇ ਸੱਤ ਔਰ ਬਾਰਾਂ ਪੁਆਇੰਟ ਨੇ ਲਸਾੜੇ ਦੀ ਟੀਮ ਦੇ। ਇਸ ਮੈਚ ਦੇ ਵਿੱਚੋਂ ਲਸਾੜੇ ਦੀ ਟੀਮ ਜਿਹੜੀ ਜੇਤੂ ਹੈ। ਅਗਲਾ ਮੈਚ ਬੜਾ ਵਧੀਆ ਦੋਨੋਂ ਟੀਮਾਂ ਦੇ ਖਿਡਾਰੀਆਂ ਦੇ ਦਰਮਿਆਨ ਖੇਡਿਆ ਜਾਣਾ ਹੈ।
ਨਿੰਦੂ, ਨਿੰਦੂ, ਹਜ਼ਾਰ ਰੁਪਇਆ ਤੇਰਾ। ਇਧਰੋਂ ਇਧਰੋਂ ਸਟੇਜ ਤੇ ਇਧਰਲੇ ਪਾਸੇ।